ਮਸਲਾ ਕੋਈ ਨਹੀਂ ਹੈ ਜੀ, ਮੰਡੀ ਬੋਰਡ ਨੇ ਇੱਕ ਕੰਪੀਟੀਸ਼ਨ ਕਰਾਇਆ ਟੈਂਡਰ ਰਿਗਾਰਡਿੰਗ, ਜਿਹੜਾ ਉੱਥੇ ਇਨ- ਮੰਡੀ ਇਨਫਰਾਸਟ੍ਰਕਚਰ ਯੂਜ਼ਰ ਚਾਰਜਰ ਦਾ ਇੱਕ ਟੈਂਡਰ ਹੁੰਦਾ ਵਾ, ਉਹ ਟੈਂਡਰ ਕਰਾਇਆ ਵਾ, ਅਸੀਂ ਵੀ ਭਰਿਆ ਸੀ ਅਤੇ ਹੋਰ ਫਰਮ ਨੇ ਵੀ ਭਰਿਆ ਸੀ।
ਹੂੰ ਹੂੰ
ਜਿਹੜੀ ਇੱਕ ਫਰਮ ਸੀ ਜੀ, ਉਹਨੇ ਪੰਜ ਕਰੋੜ ਸਤਾਰਾਂ ਲੱਖ ਸੱਤ ਸੌ ਛਿਆਸੀ ਰੁਪਏ ਭਰਿਆ ਸੀ। ਅਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਹੁੰਦਾ ਵਾ ਕਿ ਅਸੀਂ ਵੀਹ ਪਰਸੈਂਟ ਸਿਕਿਉਰਿਟੀ ਜਮ੍ਹਾਂ ਕਰਾਉਣੀ ਆ, ਪਰ ਉਸ ਫਰਮ ਨੇ ਵੀਹ ਪਰਸੈਂਟ ਸਿਕਿਉਰਿਟੀ ਨਹੀਂ ਜਮ੍ਹਾਂ ਕਰਾਈ, ਪਲੱਸ ਉਹਨਾਂ ਦੇ ਕੁਛ ਜਿਹੜੇ ਡਾਕੂਮੈਂਟ ਸੀ ਬੈਂਕ ਦੇ, ਉਹ ਜਾਅਲੀ ਪਾਏ ਗਏ, ਜਿਸ ਕਰਕੇ ਮੰਡੀ ਬੋਰਡ ਦਾ ਇੱਕ ਆਪਣਾ ਪ੍ਰੋਸੈਸ ਹੈ, ਉਹਨਾਂ ਨੇ ਉਹਨੂੰ ਜ ਰੱਦ ਕਰ ਦਿੱਤਾ ਗਿਆ ਵਾ।
ਹੂੰ
ਅਤੇ ਨੈਚੁਰਲੀ ਸੈਕਿੰਡ ਫਰਮ ਅਸੀਂ ਮੈਂਬਰ ਹੈਗੇ ਸੀ ਕੰਪੀਟੀਸ਼ਨ 'ਚ, ਅਤੇ ਫਿਰ ਸਾਡਾ ਰਾਈਟ ਬਣਦਾ ਸੀ ਕਿ ਅਸੀਂ ਡਿਪਾਰਟਮੈਂਟ ਨੂੰ ਅਪਰੋਚ ਕਰੀਏ, ਔਰ ਅਸੀਂ ਅਪਰੋਚ ਕੀਤੀ ਹੈ।
ਅੱਛਾ, ਪਹਿਲਾ ਠੇਕਾ ਕਿੰਨਾ ਸੀ ਪਿਛਲੀ ਵਾਰੀ ਤੇ ਐਤਕੀ ਕਿੰਨੇ ਦਾ ਠੇਕਾ ਇਹਨਾਂ ਨੇ ਪਾਸ ਹੋਇਆ?
ਪਿਛਲੀ ਵਾਰੀ ਜੀ ਇਹ ਠੇਕਾ ਇੱਕ ਕਰੋੜ ਬਾਨਵੇਂ ਲੱਖ ਦਾ ਇਹਨਾਂ ਨੇ ਕੱਢਿਆ ਸੀ, ਪਰ ਜਿਹੜੇ ਅਸੀਂ ਵੀ ਉਦੋਂ ਭਰਿਆ ਸੀ, ਉਦੋਂ ਵੀ ਅਸੀਂ ਤਿੰਨ ਕਰੋੜ ਅਤੇ ਤਿੰਨ ਲੱਖ ਹੀ ਭਰਿਆ ਸੀ।
ਹੂੰ
ਅਤੇ ਇੱਕ ਫਰਮ ਵਿਸ਼ਾਲ ਸਟੀਲ ਦਾ ਨਾਂ ਦੀ ਫਰਮ ਸੀ, ਉਹਨੇ ਤਿੰਨ ਕਰੋੜ ਚੌਂਤੀ ਲੱਖ ਰੁਪਏ ਠੇਕਾ ਭਰਿਆ ਸੀ, ਔਰ ਉਹਨੇ ਜਿਹੜਾ ਪ੍ਰੋਸੈਸ ਵੀ ਅਡੋਪਟ ਕੀਤਾ ਸੀ ਸਾਰਾ, ਔਰ ਉਹਨੇ ਠੇਕਾ ਚਲਾਇਆ। ਅਤੇ ਜੇ ਪਿਛਲੀ ਫਰਮ ਠੇਕਾ ਚਲਾ ਸਕਦੀ ਹੈ ਤਾਂ ਹੁਣ ਵੀ ਚਲਾ ਸਕਦੀ ਸੀ ਜੇ ਇਹਨਾਂ ਪ੍ਰੋਸੈ
ਐਤਕੀ ਕਿੰਨੇ ਠੇਕਾ ਲਿੱਤਾ ਵਾ ਤੇ ਕਿੰਨੇ ਵਿੱਚ ਲਿੱਤਾ?
ਐਤਕੀ ਜੋ ਸੁਣਨ 'ਚ ਆਇਆ ਕਿ ਕੋਈ ਮੰਗਲਜੀਤ ਨਾਮ ਦੀ ਫਰਮ ਸੀ, ਉਹਨੇ ਠੇਕਾ ਲਿੱਤਾ ਸੀ ਪੰਜ ਕਰੋੜ ਸਤਾਰਾਂ ਲੱਖ 'ਤੇ, ਪਰ ਜਦੋਂ ਸਾਨੂੰ ਪਤਾ ਲੱਗਾ ਵੀ ਉਹਨਾਂ ਦਾ ਠੇਕਾ ਰੱਦ ਹੋ ਗਿਆ ਵਾ, ਅਤੇ ਫਿਰ ਨੈਚੁਰਲੀ ਸਾਡਾ ਰਾਈਟ ਸੀ ਸੈਕਿੰਡ ਐਜ਼ ਪਰ ਲਾਅ, ਅਤੇ ਅਸੀਂ ਆਪਾਂ ਅਪਰੋਚ ਕੀਤੀ ਡਿਪਾਰਟਮੈਂਟ ਨੂੰ, ਪਰ ਡਿਪਾਰਟਮੈਂਟ ਨੇ ਸਾਨੂੰ ਅਲਾਟ ਨਹੀਂ ਕੀਤਾ, ਸਿਰਫ ਇਹ ਕਰ ਕਹਿ ਕੇ ਕਿ ਵੀ ਕਿਉਂਕਿ ਪੰਜ ਕਰੋੜ ਸਤਾਰਾਂ ਲੱਖ 'ਚ ਤੁਹਾਨੂੰ ਲੈਣਾ ਪੈਣਾ।
ਹੂੰ
ਫਿਰ ਅਸੀਂ ਅਸੀਂ ਉਹਨਾਂ ਉਹਨੇ 'ਚ ਚਲਾ ਨਹੀਂ ਸਕਦੇ, ਕਿਉਂਕਿ ਸਾਨੂੰ ਫਿਰ ਘਾਟਾ ਪੈਣਾ ਸੀ। ਅਸੀਂ ਇਸ ਕਰਕੇ ਡਿਪਾਰਟਮੈਂਟ ਨੂੰ ਨਾ ਕਰਤੀ ਕਿ ਜੇ ਸਾਨੂੰ ਦੇਣਾ ਤਾਂ ਤਿੰਨ ਕਰੋੜ ਤਿੰਨ 'ਚ ਦੇ ਦਿਓ, ਕਿਉਂਕਿ ਸਾਡਾ ਜੈਨੂਅਨ ਫਰਮ ਹੈ ਸਾਡੀ, ਅਸੀਂ ਕੋਈ ਫੇਕ ਕਾਗਜ਼ ਨਹੀਂ ਲਗਾਏ ਆ। ਅਤੇ ਜਿਸ ਬੰਦੇ ਨੇ ਫੇਕ ਕਾਗਜ਼ ਲਗਾਏ ਉਹ ਤਾਂ ਸੌ ਕਰੋੜ ਵੀ ਭਰ ਦੇਗਾ, ਉਹਦਾ ਕੀ ਆ? ਅਸੀਂ ਹੁਣ ਸੌ ਕਰੋੜ ਥੋੜ੍ਹਾ ਭਰ ਦਾਂਗੇ।
ਮੰਗਲਜੀਤ ਸਿੰਘ ਵੱਲੋਂ ਕਿਹਾ ਜਾ ਰਿਹਾ ਕਿ ਕਿਸੇ ਗੈਂਗਸਟਰ ਦੇ ਨਾਲ ਮੈਨੂੰ ਜੋੜਿਆ ਜਾ ਰਿਹਾ ਵਾ, ਜਾਣ ਕੇ ਬਦਨਾਮ ਕੀਤਾ ਜਾ ਰਿਹਾ ਤੁਹਾਡੇ ਸੋਨੂ ਉੱਪਲ ਦੇ ਨਾਲ।
ਸਰ, ਮੈਂ ਨਹੀਂ ਮੈਂ ਨਹੀਂ ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਰਿਲੇਸ਼ਨ ਸੀ, ਪਰ ਜਿਸ ਦਿਨ ਇਹਨਾਂ ਨੂੰ ਠੇਕਾ ਮਿਲਿਆ, ਉਸ ਦਿਨ ਸ਼ਹਿਰ ਦੇ ਵਿੱਚ ਕਈ ਇਹੋ ਜਿਹੇ ਲੋਕਾਂ ਨੇ ਪੋਸਟਾਂ ਪਾਈਆਂ ਜਿਨ੍ਹਾਂ ਦਾ ਤੁਸੀਂ ਟਰੈਕ ਰਿਕਾਰਡ ਚੈੱਕ ਕਰ ਸਕਦੇ ਹੋ ਕਿ ਉਹਨਾਂ ਦਾ ਟਰੈਕ ਰਿਕਾਰਡ ਕੀ ਹੈ।
ਹੂੰ
ਅਤੇ ਉਹਦੇ ਵਿੱਚ ਜਿਸ ਦਾ ਤੁਸੀਂ ਨਾਮ ਲੈ ਰਹੇ ਹੋ, ਉਹਨਾਂ ਦੀ ਪੋਸਟ ਸੀ, ਅਤੇ ਸਾਨੂੰ ਸ਼ੱਕ ਹੋਇਆ ਵੀ ਸ਼ਾਇਦ।
ਕਿਹਦਾ ਕਿਹਦਾ ਨਾਮ?
ਚਲੋ, ਮੈਂ ਹੁਣ ਇਸ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ, ਮੇਰਾ ਵੀ ਪਰਿਵਾਰ ਆ, ਤੁਹਾਨੂੰ ਪਤਾ ਹੀ ਆ ਪਿਛਲਾ Amritsar ਦਾ ਇਤਿਹਾਸ ਕੀ ਰਿਹਾ ਵਾ।
ਜੀ ਜੀ।
ਕਈ ਨਾਮੀ ਨੇਤਾ, ਕਈ ਨਾਮੀ ਜਿਹੜੇ ਸਮਾਜਿਕ ਸ਼ਖਸੀਅਤਾਂ ਸੀ, ਉਹਨਾਂ ਦੇ ਮਰਡਰ ਹੋ ਗਿਆ। ਕੱਲ੍ਹ ਨੂੰ ਮੇਰਾ ਵੀ ਪਰਿਵਾਰ ਹੈ ਅਤੇ ਮੈਂ ਆਪਣਾ ਕਾਰੋਬਾਰ ਕਰਦਾ ਪਿਆ ਵਾਂ। ਜੇ ਮੈਂ ਸਿਆਸਤ ਦੇ ਵਿੱਚ ਹਾਂ ਤਾਂ ਪਰ ਨਾਲ ਨਾਲ ਮੈਂ ਆਪਣਾ ਕਾਰੋਬਾਰ ਕਰਕੇ ਬੱਚੇ ਵੀ ਪਾਲਣੇ ਆ। ਅਤੇ ਮੇਰੇ ਇਸ ਸਮੇਂ ਮੈਂ ਆਪਣੇ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਾਈ ਹੈ ਕਿ ਮੇਰਾ ਪਰਿਵਾਰ ਕੋਈ ਸੁਰੱਖਿਅਤ ਨਹੀਂ ਹੈ, ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ।
STF ਦੇ DSP ਵਰਿੰਦਰ ਮਹਾਜਨ ਦੇ ਨਾਲ ਤੁਹਾਡਾ ਕੀ ਰਿਸ਼ਤਾ?
ਮੇਰਾ ਕੋਈ ਨਹੀਂ ਪਤਾ ਹੀ ਆ ਪਿਛਲਾ Amritsar ਦਾ ਇਤਿਹਾਸ ਕੀ ਰਿਹਾ ਵਾ। ਕਈ ਨਾਮੀ ਨੇਤਾ, ਕਈ ਨਾਮੀ ਜਿਹੜੇ ਸਮਾਜਿਕ ਸ਼ਖਸੀਅਤਾਂ ਸੀ, ਉਹਨਾਂ ਦੇ ਮਰਡਰ ਹੋ ਗਿਆ। ਕੱਲ੍ਹ ਨੂੰ ਮੇਰਾ ਵੀ ਪਰਿਵਾਰ ਹੈ ਅਤੇ ਮੈਂ ਆਪਣਾ ਕਾਰੋਬਾਰ ਕਰਦਾ ਪਿਆ ਵਾਂ। ਜੇ ਮੈਂ ਸਿਆਸਤ ਦੇ ਵਿੱਚ ਹਾਂ ਅਤੇ ਪਰ ਨਾਲ ਨਾਲ ਮੈਂ ਆਪਣਾ ਕਾਰੋਬਾਰ ਕਰਕੇ ਬੱਚੇ ਵੀ ਪਾਲਣੇ ਆ। ਅਤੇ ਮੇਰੇ ਇਸ ਸਮੇਂ ਮੈਂ ਆਪਣੇ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਾਈ ਹੈ ਕਿ ਮੇਰਾ ਪਰਿਵਾਰ ਕੋਈ ਸੁਰੱਖਿਅਤ ਨਹੀਂ ਹੈ, ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ।
STF ਦੇ DSP ਵਰਿੰਦਰ ਮਹਾਜਨ ਦੇ ਨਾਲ ਤੁਹਾਡਾ ਕੀ ਰਿਸ਼ਤਾ?
ਮੇਰਾ ਕੋਈ ਰਿਸ਼ਤਾ ਨਹੀਂ ਜੀ, ਐਸੇ ਐਜ ਪਰ ਜਿਸ ਤਰ੍ਹਾਂ ਲੋਕ ਸਾਰੇ ਮਿਲਦੇ ਆ, ਇਸ ਤਰ੍ਹਾਂ ਕਿਤੇ ਮੈਨੂੰ ਮਿਲੇ ਗਿਲੇ ਹੋਣਗੇ ਐਡੀ।
ਕੌਣ ਕੌਣ? ਨਾਮ ਲੈ ਕੇ ਦੱਸ ਦਿਓ ਨਾ ਕੌਣ।
ਮੈਂ ਕਿਹਾ ਜੀ ਮੇਰੇ ਪੰਜਾਹ ਅਫਸਰ ਵਾਕਫ ਹੋਣਗੇ, ਹਰ ਤਰ੍ਹਾਂ ਦੇ ਵਾਕਫ ਨੇ, ਸਿਵਲ ਦੇ ਵੀ ਨੇ, ਦੂਜੇ ਵੀ ਵਾਕਫ ਨੇ। ਇਹਨਾਂ ਦੇ ਇਹਨਾਂ ਅਸਲ ਜਿਹੜੇ ਬੰਦੇ ਕੋਈ ਐਲੀਗੇਸ਼ਨ ਲਾ ਰਹੇ ਕਿਸੇ ਅਫਸਰ ਦਾ, ਮੈਨੂੰ ਨਹੀਂ ਪਤਾ ਕਿਉਂ ਲਾ ਰਹੇ ਆ। ਇਹਨਾਂ ਦੇ ਕਹਿੰਦੇ ਨੇ ਚੋਰ ਦੀ ਦਾੜ੍ਹੀ 'ਚ ਤਿਨਕਾ, ਇਹਨਾਂ ਦੇ ਮਨ 'ਚ ਕੋਈ ਚੋਰ ਹੋਏਗਾ, ਸ਼ਾਇਦ ਇਹਨਾਂ ਦਾ ਕੋਈ ਜਾਇਜ਼ ਨਜਾਇਜ਼ ਹੋਏਗਾ, ਤਾਂਹੀਓ ਇਹ ਕਹਿ ਰਹੇ ਆ।
ਹੂੰ ਹੂੰ
ਕਿਉਂਕਿ ਮੈਨੂੰ ਮੇਰੇ ਖਿਲਾਫ ਇਹਨਾਂ ਨੇ ਬੱਦਰ ਪਾਸ਼ਾ ਦਾ ਵਿਵਾਹ ਕੀਤਾ, ਮੈਂ ਇਹਨਾਂ ਨੂੰ ਲੀਗਲ ਲੀਗਲ ਨੋਟਿਸ ਭੇਜਿਆ ਵਾ ਕੋਰਟ ਦੇ ਥਰੂ, ਕਿਉਂਕਿ ਮੈਂ ਬਾਬਾ ਸਾਹਿਬ ਦੇ ਸੰਵਿਧਾਨ 'ਤੇ ਵਿਸ਼ਵਾਸ ਕਰਦਾ ਵਾਂ।
ਹੂੰ
ਅਤੇ
ਅੱਛਾ, ਉਹ ਕਹਿੰਦੇ ਵੀ ਕਿ ਮਿਲ ਕੇ ਇਹਨਾਂ ਨੇ ਠੇਕਾ ਲੈਣਾ ਸੀ ਵਰਿੰਦਰ ਮਹਾਜਨ ਤੇ ਤੁਸੀਂ ਦੋਨਾਂ ਨੇ।
ਐਸਾ ਕੋਈ ਗੱਲ ਨਹੀਂ ਜੀ, ਮੇਰਾ ਉਹਨਾਂ ਦਾ ਕੀ ਮੇਲ ਹੈ? ਉਹ ਏਡੇ ਵੱਡੇ ਅਫਸਰ ਨੇ ਪੰਜਾਬ ਦੇ ਵਿੱਚ। ਮੇਰੇ ਕੋਲ ਸਭ ਤੋਂ ਜ਼ਿਆਦਾ ਮੈਂ ਜੋ ਸੁਣਿਆ ਅਖਬਾਰਾਂ 'ਚ ਪੜ੍ਹਦਾ ਵਾਂ, ਪਿੱਛੇ ਜਿਹੇ ਹਾਲੇ ਚਾਰ ਪੰਜ ਦਿਨ ਪਹਿਲਾਂ ਅਖਬਾਰ 'ਚ ਆਇਆ ਵਾ ਕਿ ਉਹਨਾਂ ਨੇ ਬੰਬ ਬਲਾਸਟ ਕਾਂਡ ਫੜਿਆ ਵਾ, ਜਿਹੜਾ ਕਿ ਲੁਧਿਆਣੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਮਾਰਿਆ ਗਿਆ ਸੀ।
ਕਿੰਨਾ ਨੇ? ਨਾਮ ਲੈ ਦਿਓ ਨਾ।
STF ਦੇ ਕਿਸੇ ਅਫਸਰ ਨੇ ਫੜਿਆ ਵਾ ਅਤੇ ਉਹਨੂੰ ਪ੍ਰੋਪਰ ਕਿਹਨੇ ਫੜਿਆ ਮੈਨੂੰ ਨਹੀਂ ਪਤਾ।
ਅੱਛਾ,
ਅਤੇ ਜਿਹੜੇ ਉਹ ਅਫਸਰ ਨੇ ਉਹਨਾਂ ਦਾ ਆਪਣਾ ਕੰਮ ਹੈ ਡਿਪਾਰਟਮੈਂਟ ਦਾ। ਇਹ ਜੇ ਇਹਨਾਂ ਦੇ ਮਨ 'ਚ ਕੋਈ ਗਲਤ, ਇਹਨਾਂ ਦੇ ਕੋਈ ਇਹਨਾਂ ਦਾ ਗਲਤ ਸਿਸਟਮ ਹੋਏਗਾ ਤਾਂ ਡਰਦੇ ਹੋਣਗੇ।
ਤੁਹਾਡੇ ਵੱਲੋਂ ਕੋਈ ਲੈਣ ਦੇਣ ਨਹੀਂ ਉਹਨਾਂ ਨੂੰ?
ਮੇਰਾ ਕਾਹਦਾ ਜੀ, ਇਸ ਤਰ੍ਹਾਂ ਦੇਖੋ ਵਿਵਹਾਰਿਕ ਤੌਰ 'ਤੇ, ਸਮਾਜਿਕ ਤੌਰ 'ਤੇ ਹਰ ਕਿਸੇ ਨਾਲ ਮੇਲ ਜੋਲ ਹੁੰਦਾ ਵਾ, ਅਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਵੀ ਉਹ ਕੋਈ ਕਿਸੇ ਦੇ ਕਹਿਣ 'ਤੇ ਕਿਸੇ ਨੂੰ ਅੰਦਰ ਕਰ ਦੇਗਾ। ਕਾਨੂੰਨ ਬਣਿਆ ਵਾ, ਅਫਸਰ ਬੈਠੇ, ਵੱਡੇ ਤੋਂ ਵੱਡੇ ਅਫਸਰ ਬੈਠੇ ਆ, ਅਤੇ ਬਾਕੀ ਜਿਹੜਾ ਗਲਤ ਹੈ ਉਹਨੇ ਸ਼ਿਕੰਜੇ 'ਚ ਆਉਣਾ ਹੀ ਆਉਣਾ, ਚਾਹੇ ਉਹ ਮੈਂ ਹੋਵਾਂ ਅਤੇ ਚਾਹੇ ਕੋਈ ਹੋਵੇ।
ਠੀਕ।
ਸਰ, ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਮੇਰੇ ਵੱਡੇ ਵੀਰ ਨੇ ਠੇਕਾ ਲਿਆ, ਟੈਂਡਰ ਭਰਿਆ ਵਾ ਮੰਡੀ ਦਾ, ਅਤੇ ਜਿਸ ਵਿੱਚ ਅਸੀਂ ਇਹਦੀ ਜਿੱਦਾਂ ਦੀ ਵੀ ਹੈਲਪ ਹੋ ਸਕਦੀ ਹੈ ਕਰਦੇ ਹਾਂ, ਇਹਦੇ ਨਾਲ ਖਲੋਤੇ ਹਾਂ ਜੀ। ਬਾਹਾਂ ਨਾਲ ਬਾਹਾਂ ਜੁੜਦੀਆਂ, ਯਾਰ ਦੋਸਤ ਆ, ਮਦਦ ਕਰਦੇ ਹਰ ਪਾਸਿਓਂ। ਇਹਨੂੰ ਵੀ ਹਰਾਸਮੈਂਟ ਕੀਤਾ ਜਾ ਰਿਹਾ ਅਤੇ ਇਹਦੇ ਨਾਲ ਨਾਲ ਸਾਨੂੰ ਵੀ ਜਿਹੜਾ ਵਾ ਟੋਰਚਰ ਕੀਤਾ ਜਾ ਰਿਹਾ ਵਾ, ਮੈਂਟਲੀ ਐਬਸੈਂਟ ਵੀ ਹਰ ਇੱਕ ਚੀਜ਼ ਕੀਤਾ ਜਾ ਰਿਹਾ ਵਾ ਕਿ ਤੁਸੀਂ ਇਹਦੇ ਤੋਂ ਪਿੱਛੇ ਹੋ ਜਾਓ, ਤੁਸੀਂ ਇਹ ਤੋਂ ਪਿੱਛੇ ਹੋ ਜਾਓਗੇ, ਨਹੀਂ ਹੋਵੋਗੇ ਤਾਂ ਅਸੀਂ ਇਹਦਾ ਬੜਾ ਵੱਡਾ ਨੁਕਸਾਨ ਕਰਨਾ, ਇਹਦੇ ਨਾਲ ਨਾਲ ਤੁਹਾਡਾ ਵੀ ਨੁਕਸਾਨ ਕਰਾਂਗੇ, ਤੁਹਾਡੇ 'ਤੇ ਜਿਹੜਾ ਵਾ ਚਿੱਟਾ ਪਾਵਾਂਗੇ, ਸਮਾਨ ਪਾਵਾਂਗੇ ਜੀ ਇੱਦਾਂ ਦਾ। ਉਹਦੇ ਨਾਲ ਇੱਕ ਸਾਡੇ ਨਾਲ ਬੇਬੁਨਿਆਦੀ ਨਾਮ ਜੋੜਿਆ ਜਾ ਰਿਹਾ ਸੋਨੂੰ ਕੰਗਲੇ ਦਾ, ਜਦ ਕਿ ਉਸਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਆਪ ਵੀ ਕਿਹਾ ਵਾ ਕਿ ਮੇਰਾ ਮੰਡੀ 'ਚ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਗਾ। ਅਸੀਂ ਵੀ ਆਪਣੇ ਮੂੰਹੋਂ ਕਹਿੰਦੇ ਹਾਂ ਕਿ ਸਾਡਾ ਉਸ ਬੰਦੇ ਨਾਲ ਕੋਈ ਲੈਣ ਦੇਣ ਨਹੀਂ ਗਾ, ਅਤੇ ਉਸ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਉਸ ਬੰਦੇ ਦਾ ਨਾਂ ਕਿਸੇ ਦੇ ਉੱਤੇ ਧੱਕੇ ਦੇ ਨਾਲ ਥੋਪ ਸਕਦੇ ਜੀ?
ਕਹਿਣ ਦਾ ਮਤਲਬ ਕਿ ਅਫਸਰਸ਼ਾਹੀ ਦਿਖਾਈ ਜਾ ਰਹੀ ਹੈ ਤੁਹਾਨੂੰ?
ਜੀ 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 ਅਫਸਰਸ਼ਾਹੀ ਦਿਖਾਈ ਜਾ ਰਹੀ ਹੈ ਜੀ। ਇਹਨਾਂ ਦੇ ਨਾਲ ਆਪਾਂ ਕੋਈ ਪਤਾ ਕਰਾਇਆ ਸੀਗਾ ਕੋਈ ਵਰਿੰਦਰ ਮਹਾਜਨ DSP ਸਾਹਿਬ ਆ, ਉਹਨਾਂ ਦੀ ਕਿਤੇ ਪੱਤੀ ਹੈ ਇਹਨਾਂ ਦੇ ਨਾਲ, ਅਤੇ ਉੱਧਰਲੇ ਪਾਸਿਓਂ ਹੀ ਸਾਡੀ ਜਿਹੜੀ ਇੱਧਰੋਂ ਗੇਮ ਘੁੰਮਣ ਡਈ ਆ, ਕਿਉਂਕਿ ਫਸਟ ਨੰਬਰ 'ਤੇ ਟੈਂਡਰ ਸਾਡਾ ਅਲਾਊਡ ਹੋਇਆ, ਸਾਨੂੰ ਮਿਲਦਾ। ਕਿਸੇ ਤਰੀਕੇ ਵੀ ਇਹ ਸਾਨੂੰ ਪਿੱਛੇ ਕਰਨਾ ਚਾਹੁੰਦੇ ਨੇ। ਜੇ ਅਸੀਂ ਇਸ ਮੰਡੀ ਤੋਂ ਪਿੱਛੇ ਹੁੰਦੇ ਹਾਂ ਤਾਂ ਉਹ ਆਟੋਮੈਟਿਕਲੀ ਜਿਹੜਾ ਟੈਂਡਰ ਆ, ਸੈਕਿੰਡ ਫਰਮ ਜਿਹੜੀ ਇਹਨਾਂ ਦੀ ਆ, ਇਹਨਾਂ ਨੂੰ ਚੱਲ ਜਾਂਦਾ।
ਅੱਜ ਤੋਂ ਪਹਿਲੇ ਵੀ ਜਿੰਨੇ ਬੰਦੇ ਨੇ ਵੀ ਟੈਂਡਰ ਭਰਿਆ ਵਾ, ਇਹ ਹਰ ਇੱਕ ਬੰਦੇ ਨੂੰ ਟੌਰਚਰ ਕਰਦੇ ਸੀਗੇ, ਨੱਪਦੇ ਸੀਗੇ ਕਿ ਦੁਬਾਰਾ ਕੋਈ ਅੱਗੇ ਨਾ ਆ ਸਕੇ ਜੀ। ਇਹਨਾਂ ਨੇ ਮੰਡੀ ਜਿਹੜੀ ਆਪਣੀ ਜਗੀਰ ਬਣਾ ਲਈ ਹੈ।
ਲੱਗਦਾ ਕਿ ਸਰਕਾਰ ਦੇ ਨਾਲ ਵੱਡੀ ਧੋਖੇਬਾਜ਼ੀ ਹੁੰਦੀ ਹਰ ਹਰ ਵਾਰੀ?
ਜੀ ਜੀ ਸਰ, ਬਹੁਤ ਵੱਡੀ ਧੋਖੇਬਾਜ਼ੀ ਹੋ ਰਹੀ ਹੈ ਜੀ। ਮੰਡੀ ਜਿਹੜੀ ਸੰਜੀਵ ਕੁਮਾਰ ਚਲਾ ਰਹੇ ਸੀ ਅੱਜ ਤੋਂ ਤਿੰਨ ਸਾਲ ਪਹਿਲੇ ਦੀ ਵੀ, ਇਹ ਮੰਡੀ ਦੇ ਵਿੱਚ ਜਿੰਨੇ ਵੀ ਸੈਕਟਰੀ ਆ, ਉੱਪਰੋਂ ਲੈ ਕੇ ਥੱਲੇ ਤੱਕ ਸਿਸਟਮ ਇਹਨਾਂ ਨੇ ਸਾਰਾ ਆਪਣੇ ਹੱਥ 'ਚ ਕੀਤਾ। ਮੰਡੀ ਦਾ ਜਿਹੜਾ ਠੇਕਾ ਹੈ ਜੀ, ਦੋ ਸਵਾ ਦੋ ਕਰੋੜ ਦੇ ਵਿੱਚ ਲੈਂਦੇ ਸੀਗੇ। ਉਸ ਤੋਂ ਬਾਅਦ ਤੀਜੀ ਕਿਸੇ ਫਰਮ ਨੂੰ ਬੋਲੀ ਦੇਣ ਜੋਗਾ ਛੱਡਦੇ ਨਹੀਂ ਸੀਗੇ ਕਿ ਕੋਈ ਬੰਦਾ ਤੀਜਾ ਵਿੱਚ ਬੋਲੀ 'ਚ ਬਹੂਗਾ ਅਤੇ ਬੋਲੀ ਦੀ ਜਿਹੜੀ ਨਿਲਾਮੀ ਵਧੇਗੀ, ਜੇ ਨਹੀਂ ਵਧੇਗੀ, ਜਦੋਂ ਫਰਮ ਹੀ ਇਹਨਾਂ ਦੀ ਰਹਿ ਗਈ ਹੈ ਦੋ ਸਵਾ ਦੋ ਕਰੋੜ ਦੇ ਵਿੱਚ ਜਿਹੜੀ ਹੈ, ਇਹ ਆਪਣਾ ਮੰਡੀ ਲੈ ਲੈਂਦੇ। ਉੱਪਰ ਜਿੰਨਾ ਵੀ ਪੈਸਾ ਬਚਦਾ, ਪੰਜ ਕਰੋੜ, ਛੇ ਕਰੋੜ, ਸੱਤ, ਜਿੰਨਾ ਵੀ ਇਹਦਾ ਹੈਗਾ ਵਾ, ਅਤੇ ਇਹ ਬਾਕੀ ਸਾਰੇ ਭਾਈਵਾਲ ਆਪਸ 'ਚ ਵੰਡਦੇ ਨੇ। ਅਤੇ ਮੇਰੇ ਖਿਆਲ ਨਾਲ ਮਹਾਜਨ ਸਾਹਿਬ ਜੀ ਦਾ ਪਤਾ ਕਰਾਇਆ ਕਿ ਤਿੰਨ ਕੁ ਮਹੀਨੇ ਰਹਿੰਦੇ ਉਹਨਾਂ ਦੇ ਸਸ ਉਹ ਉਹਨਾਂ ਦਾ ਆਪਣਾ
ਰਿਟਾਇਰਮੈਂਟ।
ਰਿਟਾਇਰਮੈਂਟ ਦੇ, ਅਤੇ ਉਹ ਤਾਂ ਕਰਕੇ ਆ ਮੇਰੇ ਖਿਆਲ ਨਾਲ ਕਿ ਉਹ ਕਹਿੰਦੇ ਕਿ ਰਿਟਾਇਰਮੈਂਟ ਤੋਂ ਬਾਅਦ ਮੇਰਾ ਕੋਈ ਹੋਰ ਵੀ ਬਿਜ਼ਨਸ ਚੱਲਦਾ ਰਹੇ, ਅਤੇ ਉਹ ਪੂਰਾ ਪ੍ਰੈਸ਼ਰਾਈਜ਼ ਕਰਦੇ ਪਏ ਆ ਜੀ ਆਪਾਂ ਨੂੰ, ਆਪਣੀ ਟੀਮ ਨੂੰ। ਜਿੰਨੇ ਵੀ ਮੁੰਡੇ ਵੀਰ ਦਾ ਸਾਥ ਦੇਣ ਡੇ ਨੇ, ਸਾਡੀ ਹਰ ਇੱਕ ਦੇ ਅੱਗੇ ਹੱਥ ਜੋੜ ਕੇ ਗੁਜ਼ਾਰਿਸ਼ ਕੀਤੀ ਜਾਂਦੀ ਆ। ਭਗਵੰਤ ਮਾਨ ਸਾਹਿਬ ਜੀ ਨੂੰ ਵੀ ਅਪੀਲ ਪਾਈ, ਅਸੀਂ ਰਿਟ ਵੀ ਪਾਈ ਆ ਵੀਰ ਨੇ ਇਹਨਾਂ ਦੇ ਖਿਲਾਫ, ਸਾਰਾ ਕੁਛ ਹੈ ਕਿ ਜਿਹੜਾ ਸਾਨੂੰ ਸਾਡਾ ਬਣਦਾ ਇਨਸਾਫ ਦਿੱਤਾ ਜਾਵੇ। ਦੋ ਮਹੀਨੇ ਹੋ ਗਏ ਸਾਨੂੰ ਮੰਡੀ ਲਿੱਤੇ, ਪਰ ਸਾਡੇ ਹੱਥ 'ਚ ਕਾਰੋਬਾਰ ਨਹੀਂ ਹੈ, ਤਾਂ ਵੀ ਵਿਹਲੇ ਬੈਠੇ ਆ ਜੀ।
ਠੀਕ।
ਸਰ, ਮੇਰਾ ਨਾਮ ਮੰਗਲਜੀਤ ਸਿੰਘ ਹੈ ਜੀ।
ਮੰਗਲ ਜੀ, ਮਸਲਾ ਕੀ? ਸਭ ਤੋਂ ਪਹਿਲੇ ਮਸਲਾ ਦੱਸੋ।
ਸਾਡਾ ਮਸਲਾ ਸਰ ਇਹ ਆ ਵੀ ਅਸੀਂ ਨਾ ਮਾਰਕੀਟ ਕਮੇਟੀ ਤੋਂ, ਮੰਡੀ ਬੋਰਡ ਤੋਂ ਟੈਂਡਰ, ਅਸੀਂ ਟੈਂਡਰ ਕੰਪੀਟੀਸ਼ਨ ਲੜ ਕੇ ਟੈਂਡਰ ਲਿਆ ਸੀਗਾ। ਅਸੀਂ ਉਹਦੇ ਵਿੱਚ ਕੰਪੀਟੀਸ਼ਨ ਦੇ ਲੜ ਕੇ ਜੋ ਵੀ ਆਪਣਾ ਟੈਂਡਰ ਅਲਾਊਡ ਸਾਨੂੰ ਪੰਜਾਬ ਸਰਕਾਰ ਨੇ ਕਰ ਦਿੱਤਾ ਸੀਗਾ। ਸਾਨੂੰ ਕੰਪੀਟੀਸ਼ਨ ਦੇ ਵਿੱਚ ਇਹ ਦੂਜੀ ਫਰਮ ਹੈ ਜੋ ਸੰਜੀਵ ਕੁਮਾਰ ਆਪਣੇ ਨਾਮ ਨੂੰ ਬੀਜੇਪੀ ਦਾ ਨੇਤਾ ਦੱਸ ਰਿਹਾ ਹੈ, ਇਹ ਸਾਨੂੰ ਰੋਜ਼ ਥ੍ਰੈਟ ਕਰ ਰਿਹਾ ਹੈ।
ਸਾਡੀ ਫਰਮ ਬਲੈਕ
ਜੀ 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 ਬਿਲਕੁਲ ਬਿਲਕੁਲ।
ਸਾਡੀ ਫਰਮ ਜਾਣ ਬੁੱਝ ਕੇ ਇਸ ਨੇ ਬਲੈਕ ਲਿਸਟ ਕਰਵਾਈ। ਰੰਜਿਸ਼ ਤਹਿਤ ਇਹਨੇ ਆਪਣੇ ਅਮਰਦੀਪ ਸਿੰਘ ਕੋੜਾ, ਜੋ ਮਾਰਕੀਟ ਕਮੇਟੀ ਦੇ ਸੈਕਟਰੀ ਆ, ਉਹਦੇ ਨਾਲ ਰਲ ਕੇ ਸਾਡੀ ਫਰਮ ਨੂੰ ਇਹਨੇ ਬਲੈਕ ਲਿਸਟ ਕੀਤਾ ਕੀਤਾ ਹੈ ਅਤੇ ਇਹ ਰੰਜਿਸ਼ ਤਹਿਤ ਰੋਜ਼, ਇੱਕ ਮਿੰਟ ਯਾਰ, ਪੰਜ ਪਟ
ਹੂੰ ਨਹੀਂ, ਸਹੀ ਚੱਲਦਾ। ਕਾਰ- ਕਾਰਨ ਕਿਉਂ ਕਿਉਂ ਥ੍ਰੈਟ ਕੀਤਾ ਜਾਂਦਾ ਤੁਹਾਨੂੰ?
ਕਾਰਨ ਸਰ ਇਹ ਆ ਵੀ ਕਿਉਂਕਿ ਉਹਦੀਆਂ ਤਿੰਨ ਸਾਲ ਤੋਂ ਮੰਡੀਆਂ ਦੇ ਵਿੱਚ ਪੱਤੀ 'ਚ ਰੱਖ ਰਿਹਾ ਹੈ ਉੱਚ ਅਧਿਕਾਰੀਆਂ ਦੀ। ਤਿੰਨ ਸਾਲ ਦੇ ਵਿੱਚ ਉਹ ਮੰਡੀਆਂ ਦੇ ਵਿੱਚ ਡਿਫਾਲਟਰ ਚੱਲ ਰਿਹਾ ਹੈ।
ਹੂੰ
ਮੰਡੀਆਂ ਦੇ ਵਿੱਚ ਕੱਲ੍ਹ ਉਸਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਉਸਨੇ ਸਾਡੇ 'ਤੇ ਇਹ ਇਲਜ਼ਾਮ ਲਗਾਏ ਸੀਗੇ ਵੀ ਇੱਕ ਮੰਗਲਜੀਤ ਸਿੰਘ ਯੁਵਕ ਵੀ ਸਾਡੇ ਉੱਤੇ, ਬੀਜੇਪੀ ਦੇ ਨੇਤਾ ਦੇ ਉੱਤੇ, ਯੁਵਕ ਬੀਜੇਪੀ ਦੇ ਨੇਤਾ ਦੇ ਉੱਤੇ ਬਿਨਾਂ ਸਬੂਤਾਂ ਦੇ ਆਧਾਰ ਦੇ ਉੱਤੇ ਸਾਡੇ ਨਾਲ ਮਤਲਬ ਸਾਨੂੰ ਬਿਨਾਂ ਅਪਸ਼ਬਦ ਬੋਲੇ ਨੇ। ਪਰ ਅਸੀਂ ਇਹ ਸ਼ਬਦ, ਜੋ ਵੀ ਸ਼ਬਦ ਉਹਨੂੰ ਬੋਲੇ ਨੇ, ਉਹਨਾਂ ਦੇ ਸਾਡੇ ਕੋਲ ਪੁਖਤਾ ਸਬੂਤ ਸਨ।
ਵੀ ਕੋਈ ਟਿਸ਼ੂ ਸ਼ਬਦ ਇਸ ਤਰ੍ਹਾਂ ਨਹੀਂ ਬੋਲਿਆ ਜਿਹੜਾ ਹੋਵੇ।
ਅਸੀਂ ਉਹਨੂੰ ਕੁਛ ਵੀ ਮਾੜਾ ਨਹੀਂ ਬੋਲਿਆ। ਜੋ ਵੀ ਆ ਸਾਡੇ ਕੋਲ ਉਸ ਆਧਾਰ ਦੇ, ਜੋ ਵੀ ਅਸੀਂ ਬੋਲਿਆ ਉਸ ਆਧਾਰ 'ਤੇ ਸਾਡੇ ਕੋਲ ਪੇਪਰ ਨੇ। ਜੋ ਵੀ ਅਸੀਂ ਉਹਨੂੰ ਪ੍ਰੈਸ ਕਾਨਫਰੰਸ ਦੇ ਵਿੱਚ, ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਵੀ ਉਹਨੂੰ ਬੋਲਿਆ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਤੁਹਾਨੂੰ ਟੈਂਡਰ ਲੈਣ ਤੋਂ ਰੋਕਿਆ ਜਾ ਰਿਹਾ?
ਸਾਨੂੰ ਟੈਂਡਰ ਲੈਣ ਤੋਂ ਇੰਨਾ ਜ਼ਿਆਦਾ ਰੋਕਿਆ ਜਾਣ ਡਿਆ ਵੀ ਸਾਡਾ ਘਰਾਂ ਦੇ ਵਿੱਚੋਂ ਵੀ ਰਹਿਣਾ ਬੰਦ ਕੀਤਾ ਜਾਣ ਡਿਆ ਵਾ।
ਧਮਕੀਆਂ ਕਿਸ ਤਰੀਕੇ ਦੀਆਂ ਆ ਰਹੀਆਂ?
ਤਰੀਕ ਧਮਕੀਆਂ ਸਾਨੂੰ ਸੰਜੀਵ ਕੁਮਾਰ ਦੇ ਨਾਲ ਜਿਹੜੇ ਉਹਨਾਂ ਦੇ ਨਾਲ STF ਦੇ ਵਰਿੰਦਰ ਮਹਾਜਨ ਜੀ ਨੇ, STF ਦੇ ਵਰਿੰਦਰ ਮਹਾਜਨ ਜੀ, ਉਹ ਕਿਸੇ ਨੂੰ ਉਹਨਾਂ ਦੀਆਂ ਪੱਤੀਆਂ ਮੰਡੀਆਂ ਦੇ ਵਿੱਚੋਂ ਤਿੰਨ ਸਾਲ ਤੋਂ ਚੱਲ ਰਹੀਆਂ ਨੇ।
ਉਹਨਾਂ ਦੀਆਂ ਪੱਤੀਆਂ ਵਾ।
ਹੂੰ
ਉਹ ਸਾਨੂੰ ਸ਼ਰੇਆਮ ਮੈਸੇਜ ਲਵਾ ਰਹੇ ਨੇ, ਕਈਆਂ ਨੂੰ ਕਈ ਮੈਸੇਜ ਲਵਾ ਰਹੇ ਵੀ ਇਹਨਾਂ ਨੂੰ ਕੋਈ ਚੁੱਪ ਕਰਕੇ ਆਪਣੇ ਘਰਾਂ ਦੇ ਵਿੱਚ ਬੈਠ ਜਾਓ, ਨਹੀਂ ਤਾਂ ਤੁਹਾਨੂੰ ਸ਼ਰੇਆਮ ਕਿ ਸਾਲ ਸਾਲ ਕਿੱਲੋ ਕਿੱਲੋ ਸਮਾਨ ਪਾ ਕੇ ਤੁਹਾਨੂੰ ਧੱਕ ਦਾਂਗੇ।
ਹੂੰ
ਸਾਡੇ ਦੇ ਸਮਾਨ ਵਾਈਟ ਚਿੱਟਾ, ਜਿਹਨੂੰ ਆਪਾਂ ਹੀਰੋਇਨ ਕਹਿ ਦਿੰਦੇ ਹਾਂ।
ਸਮਾਨ ਕਿਹੜਾ? ਹੂੰ
ਸਾਡਾ ਕਿਸੇ ਹੀਰੋਇਨ ਵਾਲੇ ਦੇ ਨਾਲ ਲੈਣਾ ਦੇਣਾ ਨਹੀਂ ਆ, ਸਾਡਾ ਕਿਸੇ ਨਾਲ, ਸਾਡੇ 'ਤੇ ਕੋਈ ਕ੍ਰਿਮੀਨਲ ਕੇਸ ਨਹੀਂ ਆ, ਸਾਡੇ 'ਤੇ ਕੋਈ ਇਹੋ ਜਿਹਾ ਕੋਈ ਵੀ ਕੇਸ ਨਹੀਂ ਆ ਵੀ ਅਸੀਂ ਮਤਲਬ ਵੀ ਲਾ ਲਓ ਵੀ ਪੰਜਾਬ ਸਰਕਾਰ ਦੀ ਨਿਗਾਹ ਦੇ ਵਿੱਚ ਕ੍ਰਿਮੀਨਲ ਅਖਵਾਈਏ।
ਹੂੰ ਹੂੰ
ਪਰ ਸਾਨੂੰ ਇਹ ਅਫਸਰ ਇੰਨਾ ਕੁ ਥ੍ਰੈਟ ਕਰ ਰਹੇ ਨੇ ਵੀ ਸਾਡਾ ਜੀਣਾ ਹਰਾਮ ਹੋਇਆ ਪਿਆ ਵਾ। ਅਸੀਂ ਇੱਕ ਮੰਡੀ ਪੰਜਾਬ ਸਰਕਾਰ ਕੋਲੋਂ ਲੈ ਕੇ ਵੀ ਆਪਣੇ ਕੰਮ ਨੂੰ, ਕਾਰੋਬਾਰ ਨੂੰ ਨਹੀਂ ਚਲਾ ਸਕਣ ਡੇ।
ਇਹ ਹਰ ਸਾਲ ਹੁੰਦਾ ਵਾ ਜਿਹੜਾ ਟੈਂਡਰ ਕਿ ਕਿੰਨੇ ਸਾਲ ਬਾਅਦ?
ਇਹ ਸਰ ਹਰ ਸਾਲ ਦੇ ਵਿੱਚ ਸਾਲ ਦਾ ਟੈਂਡਰ ਹੁੰਦਾ ਵਾ, ਇਹ ਇਕੱਤੀ ਮਾਰਚ ਨੂੰ ਟੈਂਡਰ ਚੱਲਦਾ ਆ ਜੀ।
ਸਾਰੇ ਇੰਨੇ ਟੈਂਡਰ ਦੇ ਪਿੱਛੇ ਪਏ ਆ, ਵਰਿੰਦਰ ਮਹਾਜਨ ਪਏ ਨੇ, ਇੱਕ ਉਹ ਬੀਜੇਪੀ ਦੇ ਪਏ, ਤੁਸੀਂ ਪਏ, ਸਾਰੇ ਜਣੇ ਪਏ ਆ। ਕਿੰਨਾ ਕੁ ਇਹਦੇ ਵਿੱਚ ਮੁਨਾਫਾ ਕੀ ਹੈਗਾ ਵਾ ਜਿਹੜਾ ਸਾਰੇ?
ਸਰ ਇਹ ਟੈਂਡਰ ਅੱਜ ਤੋਂ ਤਿੰਨ ਸਾਲ ਪਹਿਲਾਂ ਦੇ ਵਿੱਚ ਜਾਂਦਾ ਸੀਗਾ ਦੋ ਤੋਂ ਤਿੰਨ ਕਰੋੜ ਦੇ ਵਿੱਚ, ਠੀਕ ਹੈ ਜੀ।
ਜੀ।
ਅਸੀਂ ਇਸ ਪਾਰਟੀਸਪੇਟ ਵਿੱਚ ਕਰਕੇ ਅੱਜ ਪਹਿਲੀ ਵਾਰੀ ਪਾਰਟੀਸਪੇਟ ਕੀਤਾ, ਸਾਨੂੰ ਇਹਦੀ ਪਤਾ ਸੀਗਾ ਵੀ ਇਹਦੀ ਕਿੰਨੀ ਕੁ ਆਮਦਨ ਹੈ, ਇਸ ਮੰਡੀ ਦੀ ਆਮਦਨ ਹੈ। ਅਸੀਂ ਉਸ ਮੰਡੀ ਦੀ ਆਮਦਨ ਰਿਕਾਰਡਿੰਗ ਇਹਦਾ ਠੇਕਾ ਭਰਿਆ ਪੰਜ ਕਰੋੜ ਸਤਾਰਾਂ ਲੱਖ ਸੱਤ ਸੌ, ਜੋ ਕਿ ਇਹਨਾਂ ਨੇ ਹਮੇਸ਼ਾ ਹਰ ਸਾਲ ਦੇ ਵਿੱਚ ਦੋ ਤੋਂ ਢਾਈ ਤਿੰਨ ਤੋਂ ਕਰੋੜ ਤੋਂ ਵੱਧ ਇਹਨਾਂ ਨੇ ਠੇਕਾ ਜਾਣ ਨਹੀਂ ਦਿੱਤਾ।
ਹੂੰ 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 ਹੂੰ
ਹੁਣ ਇਹਨਾਂ ਨੂੰ ਇਹ ਆ ਵੀ ਜੇ ਅਸੀਂ ਪੰਜ ਕਰੋੜ ਸਤਾਰਾਂ ਲੱਖ ਦੇ ਵਿੱਚ ਠੇਕਾ ਚਲਾ ਲਿਆ ਤੇ ਫਿਰ ਇਹ ਸਰਕਾਰ ਨੂੰ ਚੂਨਾ ਕਿਵੇਂ ਲਗਾ ਸਕਣਗੇ? ਅਸੀਂ ਇਹ ਸਾਨੂੰ ਤਾਂ ਇਹ ਥ੍ਰੈਟ ਕਰ ਰਹੇ ਨੇ ਕਿ ਇਹ ਆਪਣੀ ਐਪਲੀਕੇਸ਼ਨਾਂ ਲਾ ਕੇ ਕਿ ਇਹ ਆਪਣੇ ਐਪਲੀਕੇਸ਼ਨਾਂ ਲਾ ਕੇ ਇਸ ਮੰਡੀਆਂ ਨੂੰ ਛੱਡ ਦੇਣ।
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਸਰ ਪੰਜਾਬ ਸਰਕਾਰ ਤੋਂ ਇਹੋ ਹੀ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਕਾਰੋਬਾਰ ਕਰਨ ਦਿੱਤਾ ਜਾਵੇ।
ਹੂੰ ਹੂੰ
ਇੱਕ ਨਾਲੇ ਇਹ ਕਹਿ ਰਿਹਾ ਵੀ ਸਾਡਾ ਡਾਕੂਮੈਂਟ ਜਾਲੀ ਹੈ, ਡਾਕੂਮੈਂਟ ਜਾਲੀ ਹੈ, ਜਾਲੀ ਹੈ, ਬਹੁਤ ਡਾਕੂਮੈਂਟ ਜਾਲੀਆਂ ਦਾ ਇਹਨੇ ਰੌਲਾ ਪਾਇਆ ਵਾ। ਡਾਕੂਮੈਂਟ ਸਾਡੇ ਜਾਲੀ ਨਹੀਂ ਹੈ ਜੀ। ਡਾਕੂਮੈਂਟ ਜਦੋਂ ਆਪਾਂ ਨੇ ਇੱਕ ਡਾਕੂਮੈਂਟ ਸਾਡਾ ਕਹਿੰਦਾ ਵੀ ਐਸ ਬੀ I ਦਾ ਜਾਲੀ ਆ, ਉਸੋਂ ਉਸ ਤੋਂ ਬਾਅਦ ਮੈਂ ਉਸੇ ਹੀ ਬੈਂਕ ਤੋਂ ਐਸ ਬੀ I ਦਾ ਜਾਲੀ ਜਾਂ ਸਹੀ ਕਰਾ ਕੇ ਡਾਕੂਮੈਂਟ ਪ੍ਰੋਪਰ ਉਸੇ ਬੈਂਕ ਦਾ ਆਪਣੀ ਲਿਸਟਮੈਂਟ ਦੇ ਵਿੱਚ ਦੁਬਾਰਾ ਲਾਇਆ ਵਾ।
ਕਿਹੜੇ ਡਾਕੂਮੈਂਟ ਜਾਲੀ ਕਹਿੰਦੇ ਪਏ ਨੇ? ਅੱਛਾ, ਓਕੇ।
ਜੇਕਰ ਇਹ ਬੀਜੇਪੀ ਨੇਤਾ ਨੂੰ ਇੰਨਾ ਕੁ ਪਤਾ ਹੋਵੇ ਕਿ ਲਿਸਟਮੈਂਟ ਕਰਾਉਣ ਦੇ ਵਿੱਚ ਵੀ ਇੱਕ ਦੋ ਦਾਰਾਂ ਹੁੰਦੀਆਂ ਵਾ, ਜਾਂ ਸੋਲਵੈਂਸੀ ਸਰਟੀਫਿਕੇਟ ਜਾਂ ਪੰਜ ਲੱਖ ਸਰਟੀਫਿਕੇਟ ਆਪਾਂ ਬੈਂਕ ਦੇ ਥਰੂ, ਮੈਨੇਜਰ ਦੇ ਥਰੂ ਦੇ ਸਕਦੇ ਹਾਂ।
ਹੂੰ ਹੂੰ ਅੱਛਾ, ਹਾਂ, ਅੱਛਾ, ਕਿੰਨੇ ਭਾਈਵਾਲ ਨੇ ਤੁਹਾਡੇ ਜਿਹੜਾ ਟੈਂਡਰ ਲਿਆ? ਤੁਸੀਂ ਇਕੱਲੇ ਨੇ ਜਾਂ ਭਾਈਵਾਲ ਨੇ ਤੁਹਾਡੇ?
ਸਰ ਮੇਰੇ ਨਾਲ ਮੇਰੇ ਇੱਕ ਦੋ ਬ੍ਰਦਰ ਨੇ, ਕਿਉਂਕਿ ਮੈਂ ਇੱਕ ਦੂਜੇ ਦਾ ਸਹਾਰਾ ਲੈ ਕੇ ਆਪਾਂ ਬਿਜ਼ਨਸ ਕਰਨਾ ਚਾਹੁੰਦੇ ਹਾਂ।
ਯਾਨੀ ਕਿ ਰਲ ਕੇ ਕਰਦੇ ਪਏ ਤੁਸੀਂ?
ਹਾਂਜੀ ਸਰ, ਹਾਂਜੀ। ਉਹਦੇ ਵਿੱਚ ਸਾਨੂੰ ਕਈ ਲੋਕ ਕਹਿ ਰਹੇ ਨੇ, ਧਮਕੀਆਂ ਸਰ ਸਾਰਿਆਂ ਨੂੰ ਆ ਰਹੀਆਂ ਵਾ।
ਇਹ ਧਮਕੀਆਂ ਸਾਰਿਆਂ ਨੂੰ ਆਉਂਦੀਆਂ?
ਸਾਡੇ ਫਰੈਂਡਸ
S T F Varinder Mahajan ji ਇਹ ਮੈਸੇਜ ਲਗਾ ਰਹੇ ਨੇ ਵੀ ਇਹ ਡਰੱਗ ਮਨੀ ਆ। ਅਸੀਂ ਸਰ ਬਾਹਰਲੇ ਮੁਲਕਾਂ ਦੇ ਵਿੱਚ ਰਹੇ ਹਾਂ, ਅਸੀਂ ਸਰ ਸਿੰਗਾਪੁਰ ਮੈਂ ਰਿਹਾ ਵਾਂ ਜੀ, ਇਹ ਵੀਰ ਦੁਬਈ ਦੇ ਵਿੱਚ ਰਿਹਾ ਵਾ।
ਹੂੰ ਆਉਣ ਵਾਲੇ ਸਮੇਂ ਤੇ ਸਾਬਤ ਕਰ ਦੋਗੇ ਕਿ ਪੈਸੇ ਕਿੱਥੋਂ ਆਏ?
ਸਰ ਆਉਣ ਵਾਲੇ ਸਮੇਂ 'ਤੇ ਅਸੀਂ ਆਪਣੇ ਅਕਾਊਂਟਾਂ ਦੇ ਵਿੱਚੋਂ ਪੈਸੇ ਦਿੱਤੇ ਆ ਜੀ।
ਬਿਲਕੁਲ ਜੀ।
ਅਸੀਂ ਆਪਣੀ ਜਿਹੜੀ ਸਾਡੀ ਵਾਈਟ ਮਨੀ ਆ, ਅਸੀਂ ਉਹ ਦਿੱਤੀ। ਅਸੀਂ ਕਿਸੇ ਦੇ ਇਹਨੂੰ ਡਰੱਗ ਮਨੀ ਕੋਈ ਕਿਵੇਂ ਕਹਿ ਸਕਦਾ? ਅੱਜ ਕੱਲ੍ਹ ਤਾਂ ਕਰੋੜਾਂਪਤੀ ਲੋਕ ਬਣੇ ਫਿਰਦੇ ਫਿਰਦੇ ਆ, ਫਿਰ ਇਹਦਾ ਮਤਲਬ ਵੀ ਉਹ ਡਰੱਗ ਮਨੀ ਲਈ ਫਿਰਦੇ ਆ। ਕੋਈ ਨਾ ਕੋਈ ਮਿਹਨਤ ਕਰਕੇ, ਸਾਡੇ ਵਰਗਾ ਅੱਜ ਮਿਹਨਤ ਕਰਕੇ ਪੰਜ ਕਰੋੜ ਸਤਾਰਾਂ ਲੱਖ ਦਾ ਠੇਕਾ ਲਿਆ ਵਾ। ਜੇ ਰੱਬ ਪੂਰੀ ਪਾਊਗਾ ਤਾਂ ਅਸੀਂ ਉਹ ਕੱਲ੍ਹ ਨੂੰ ਗੱਡੀਆਂ ਵੀ ਲੈਣੀਆਂ, ਅਸੀਂ ਕੋਠੀਆਂ ਵੀ ਪਾਵਾਂਗੇ।
ਲੱਗਦਾ ਹੱਲ ਹੋ ਜਾਏਗਾ ਅੱਜ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ?
ਸਰ ਮੈਨੂੰ ਲੱਗਦਾ ਵੀ ਜ਼ਰੂਰ ਤੁਹਾਡੇ ਤੋਂ ਤੁਹਾਡੇ ਦੁਆਰਾ ਮੈਨੂੰ ਇਨਸਾਫ ਮਿਲੇਗਾ, ਕਿਉਂਕਿ ਮੇਰੇ ਇਹਨਾਂ ਵੀਰਾਂ ਦੇ ਨਾਲ ਵੀ ਬਹੁਤ ਜ਼ਿਆਦਾ ਧੱਕਾ ਹੋਣ ਡਿਆ ਵਾ ਅਤੇ ਕਿਉਂਕਿ ਇਹਨਾਂ ਨੂੰ ਵੀ ਥ੍ਰੈਟ ਕੀਤਾ ਜਾਣ ਡਿਆ ਵਾ, ਜੋ ਕਿ ਇਹਨਾਂ ਨੂੰ ਨਹੀਂ ਚਾਹੀਦਾ, ਕਿਉਂਕਿ ਕਾਰੋਬਾਰ ਮਸਲਾ ਵਾ, ਇਹ ਕਾਰੋਬਾਰ ਦੇ ਮਸਲੇ ਨਾਲ ਸਾਨੂੰ
ਬਿਲਕੁਲ
ਸਾਡੇ ਨਾਲ
ਦੇਖਣ।
ਠੀਕ।
ਨਜਾਇਜ਼ ਨਾ।
ਪਹਿਲੇ ਤਾਂ ਮੈਨੂੰ ਕੋਈ Mandi Board ਦਾ ਮਸਲਾ ਹੈ, ਉਹਦਾ ਕੋਈ ਝਗੜਾ ਚੱਲ ਰਿਹਾ, ਤੁਹਾਡੇ ਤੋਂ ਹੀ ਪਤਾ ਲੱਗਾ।
ਹਾਂ
ਔਰ ਤੁਹਾਡੇ ਤੋਂ ਬਾਅਦ ਮੈਂ ਜਿਹੜਾ Mandi Board ਜਿਹਦਾ ਤੁਸੀਂ ਨਾਂ ਲਿਆ ਸੀ, ਸੰਜੀਵ ਪ੍ਰਧਾਨ, ਉਹਦੇ ਨਾਲ ਮੇਰੀ ਗੱਲ ਹੋਈ ਹੈ।
ਜੀ ਜੀ ਹੂੰ
ਉਹਨੇ ਮੈਨੂੰ ਹੁਣੇ ਹੀ ਦੱਸਿਆ ਕਿ ਮੰਡੀ ਬੋਰਡ ਦਾ ਉਹ ਠੇਕੇ ਲੈਂਦੇ ਨੇ।
ਹੂੰ ਹੂੰ ਠੀਕ
ਸੰਜੀਵ ਪ੍ਰਧਾਨ ਜਿਹੜਾ ਉਹ ਲੰਬੇ ਸਮੇਂ ਤੋਂ ਮੇਰਾ ਜਾਣਕਾਰ ਹੈ, ਬੀਇੰਗ ਏ ਪੁਲਿਸ ਅਫਸਰ ਮੇਰੇ ਮੈਨੂੰ ਉਹ ਜਾਣਦਾ ਅਤੇ ਬੀਇੰਗ ਏ ਪ੍ਰਧਾਨ ਮੈਂ ਉਹਨੂੰ ਜਾਣਦਾ। ਬਾਕੀ ਜਿੱਥੇ ਤੱਕ ਉਹਨਾਂ ਦੇ ਬਿਜ਼ਨਸ ਦਾ ਮਸਲਾ ਹੈ, ਉਹਦੇ ਬਾਰੇ ਮੈਨੂੰ ਕੋਈ ਨਹੀਂ ਸੀ ਪਤਾ ਵੀ ਕੀ ਬਿਜ਼ਨਸ ਕਰਦਾ। ਤੁਸੀਂ ਦੱਸਿਆ ਕਿ ਉਹ ਮੰਡੀ ਦਾ ਕੰਮ ਕਰਦਾ ਅਤੇ ਮੈਂ ਉਹਨੂੰ ਪੁੱਛਿਆ ਤਾਂ ਕਹਿੰਦਾ ਅਸੀਂ ਮੰਡੀ ਦਾ ਕੰਮ ਕਰਦੇ ਹਾਂ, ਮੰਡੀ ਦੇ ਠੇਕੇ ਲੈਂਦੇ ਹਾਂ, ਸਬਜ਼ੀ ਮੰਡੀ ਦਾ ਠੇਕਾ ਲੈਂਦਾ।
ਜੀ।
ਹੁਣ ਸਬਜ਼ੀ ਮੰਡੀ ਦਾ ਠੇਕਾ ਕਾਹਦਾ ਲੈਂਦਾ ਮੈਨੂੰ ਉਹ ਵੀ ਨਹੀਂ ਪਤਾ ਕਿ ਉਹ ਸਬਜ਼ੀ ਵੇਚਣ ਦਾ ਠੇਕਾ ਲੈਂਦਾ ਹੈ ਕਿ ਕਿਸੇ ਹੋਰ ਚੀਜ਼ ਦਾ।
ਹੂੰ ਹੂੰ
ਉਹਨੇ ਦੱਸਿਆ ਕਿ ਕੋਈ ਮੰਗਲਜੀਤ ਨਾਂ ਦੀ ਫਰਮ ਸੀਗੀ, ਉਹਦਾ ਉਹਨੇ ਠੇਕਾ ਭਰਿਆ ਸੀ, ਉਹਨਾਂ ਨੂੰ ਇਹ ਠੇਕਾ ਮਿਲਿਆ ਸੀ, ਪਰ ਉਹਨਾਂ ਦੇ ਸਾਰੇ ਕਾਗਜ਼ਾਤ ਫੇਕ ਸੀਗੇ, ਇਸ ਕਰਕੇ ਉਹਨਾਂ ਦੀ ਫਰਮ ਜਿਹੜੀ ਹੈ ਉਹ ਬਲੈਕ ਲਿਸਟ ਕਰਤੀ ਗਈ ਅਤੇ ਉਹ ਠੇਕਾ ਜਿਹੜਾ ਉਹਨਾਂ ਦਾ ਕੈਂਸਲ ਹੋ ਗਿਆ।
ਹੂੰ ਪਰ ਮੰਗਲਜੀਤ ਵੱਲੋਂ ਤੁਹਾਡੇ ਤੇ ਇਲਜ਼ਾਮ ਲਾਏ ਜਾ ਰਿਹਾ ਕਿ ਤੁਸੀਂ ਸੰਜੀਵ ਦੇ ਖਾਸ ਜੇ, ਤਾਂ ਤੁਸੀਂ ਮੰਗਲਜੀਤ ਨੂੰ ਕਹਿ ਰਹੇ ਜੇ ਕਿ ਜੇਕਰ ਤੁਸੀਂ ਨਹੀਂ ਪਿੱਛੇ ਹਟੋਗੇ ਤਾਂ ਤੁਹਾਡੇ ਉੱਤੇ ਕਿਲੋ ਦੋ ਕਿਲੋ ਹੀਰੋਇਨ ਪਾ ਕੇ ਤੁਹਾਨੂੰ ਪਿੱਛਾ ਕਰ ਦਿੱਤਾ ਜਾਏਗਾ। ਇਸ ਤਰ੍ਹਾਂ ਦੀ ਗੱਲ ਤੁਹਾਡੇ ਵੱਲੋਂ ਕਹੀ ਗਈ ਹੈ, ਤੁਹਾਡੇ ਬੰਦਿਆਂ ਵੱਲੋਂ।
ਵੇਖੋ, ਜਿੱਥੇ ਜਿਹਦਾ ਤੁਸੀਂ ਨਾਂ ਲੈ ਰਹੇ ਹੋ, ਮੈਨੂੰ ਮੰਗਲਜੀਤ ਦੇ ਨਾਂ ਤੋਂ ਤਾਂ ਨਹੀਂ ਸਮਝ ਆਈ ਸੀ, ਪਰ ਜਦੋਂ ਉਹਦਾ ਮੈਨੂੰ ਨਿਕਨੇਮ ਪਤਾ ਲੱਗਾ ਮੰਗਲਜੀਤ ਸਿੰਘ ਮੰਗੂ, ਇਹ ਬੰਦੇ ਦੀ ਬੈਕਗਰਾਊਂਡ ਜਿਹੜੀ ਹੈ ਉਹ ਹੈਰੋਇਨ ਦੇ ਕੰਮ ਨਾਲ ਜੁੜੀ ਹੈ ਔਰ ਇਹ ਬੰਦੇ ਇੱਕ ਐਸੇ ਬੰਦੇ ਨਾਲ Amritsar 'ਚ ਜੁੜੇ ਨੇ ਜਿਹੜਾ ਬਹੁਤ ਵੱਡੇ ਪੱਧਰ 'ਤੇ ਹੈਰੋਇਨ ਦਾ ਕੰਮ ਕਰਦਾ ਰਿਹਾ ਔਰ ਗੈਂਗਸਟਰ ਰਿਹਾ, ਉਸ ਬੰਦੇ ਨਾਲ ਜੁੜੇ ਹੋਏ ਨੇ।
ਜੀ। ਕੀ ਨਾਮ ਉਹਦਾ?
ਮੈਂ ਨਾਮ ਇਸ ਵੇਲੇ ਦੱਸਣਾ ਨਹੀਂ ਚਾਹਾਂਗਾ ਕਿਉਂਕਿ ਮੈਂ ਉਹ 'ਤੇ ਕੰਮ ਕਰ ਰਿਹਾ ਅਤੇ ਹੋ ਸਕਦਾ ਨਾਂ ਦੱਸਣ ਨਾਲ ਮੇਰੇ ਕੰਮ 'ਚ ਕੋਈ ਰੁਕਾਵਟ ਆਵੇ।
ਜੀ ਜੀ ਚਲੋ ਠੀਕ ਹੈ, ਤਜਰਬਾ ਸਹੀ ਸਰ। ਹਾਂ ਹਾਂ ਜੀ, ਅਲਰਟ ਹੋ ਜਾਏ, ਬਿਲਕੁਲ।
ਔਰ ਇਹ ਸਾਰੇ ਬੰਦੇ, ਮੰਗਲਜੀਤ ਮੰਗੂ ਬਾਰੇ ਤਾਂ ਮੈਨੂੰ ਪਰਸਨਲੀ ਪਤਾ ਹੈ ਕਿ ਇਹ ਕੰਮ ਕਰਦਾ ਸੀ, ਸਾਡੇ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਇਹਦਾ ਨਾਂ ਆਇਆ ਵੀ ਸੀ ਅਤੇ ਇੱਦਾਂ ਦਾ ਲਿੰਕ ਜਿਹੜੇ ਆ ਜਿਸ ਤਰ੍ਹਾਂ ਦੇ ਬੰਦਿਆਂ ਨਾਲ ਹੈਗੇ ਨੇ, ਇਹ ਸ਼ੋਰ ਹੈ ਕਿ ਇਹ ਇਸ ਕੰਮ 'ਚ ਇਨਵੋਲਵ ਨੇ। ਹੁਣ ਕਰ ਰਹੇ ਨਹੀਂ ਕਰ ਰਹੇ I don't know, ਪਰ ਮੈਨੂੰ ਪਤਾ ਹੈ ਕਿ ਇਹਨਾਂ ਨੂੰ ਇਹ ਲੱਗ ਰਿਹਾ ਹੋਏਗਾ ਕਿ ਸ਼ਾਇਦ ਸਾਨੂੰ ਕਿਤੇ ਪੁਲਿਸ ਉਸ ਚੱਕਰ 'ਚ ਜਾਂ STF ਉਸ ਚੱਕਰ 'ਚ ਨਾ ਲਪੇਟ ਲਵੇ ਅਤੇ ਇਹ ਆਪਣੇ ਆਪ ਨੂੰ ਇੱਕ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਬਚਾਅ ਕਰਨ ਦਾ, ਕਿਉਂਕਿ ਨੋਨ ਹੈ ਮੇਰਾ, ਮੈਂ ਨਹੀਂ ਇਸ ਗੱਲ ਤੋਂ ਮੁੱਕਰਦਾ, ਪ੍ਰਧਾਨ ਮੇਰਾ ਨੋਨ ਹੈ, ਅੱਛਾ ਨੋਨ ਹੈ, ਪਰ ਉਹ ਬਿਜ਼ਨਸ ਕੀ ਕਰਦਾ, ਉਹ ਧੰਦਾ ਕੀ ਕਰਦਾ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਤੁਹਾਡੇ ਕਹਿਣ ਦਾ ਮਤਲਬ ਕਿ ਬਚਾਅ ਕਰਨ ਦਾ ਜਿਹੜਾ ਵਾ।
ਇਹ ਹੁਣ ਤੁਹਾਡੇ ਤੋਂ ਮੈਨੂੰ ਪਤਾ ਲੱਗਾ ਕਿ ਉਹ ਮੰਡੀ ਦਾ ਕੋਈ ਕੰਮ ਕਰਦਾ ਅਤੇ ਇਹਨਾਂ ਨੂੰ ਕੋਈ ਆਪਣਾ ਪਾਲਾ ਜਿਹੜਾ ਉਹ ਸੁੱਝ ਰਿਹਾ, ਇਸ ਕਰਕੇ ਇਹ ਮੇਰਾ ਨਾਂ ਲੈ ਕੇ ਅਤੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ।
ਹੂੰ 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 ਹੂੰ
ਕੱਲ੍ਹ ਨੂੰ ਕਿ ਜੇ ਬਾਈ ਚਾਂਸ ਜੇ STF ਵੱਲੋਂ ਕੋਈ ਐਕਸ਼ਨ ਹੁੰਦਾ ਤਾਂ ਅਸੀਂ ਇਹ ਕਹਾਂਗੇ ਵੀ ਇਹ ਤਾਂ ਸਾਨੂੰ ਜਾਣਬੁੱਝ ਕੇ ਇਨਵੋਲਵ ਕੀਤਾ ਜਾ ਰਿਹਾ, ਪਰ ਜਾਣਬੁੱਝ ਕੇ ਇਨਵੋਲਵ ਨਹੀਂ ਕੀਤਾ ਜਾ ਰਿਹਾ।
ਠੀਕ।